ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਦੋ ਤਾਂ ਗੱਭਣਾਂ ਜੀ, ਥੋੜੇ ਥੋੜੇ ਦਿਨ ਲੈਂਦੀਆਂ ਨੇ, ਤੇ ਇੱਕ ਤੋਕੜ ਆ, ਇੱਕ ਤਾਜੀ ਸੂਈ ਆ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤਾਂ ਬੇਨਤੀ ਹੈ ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦਾ ਰਹੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ ਇਕਿਆਸੀ ਚਾਰ ਸਤਾਹਠ ਪੰਦਰਾਂ ਤਿੰਨ ਸੌ ਬਾਰਾਂ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਕੰਮਕਾਰ ਪੂਰਾ ਵਧੀਆ ਚੱਲਦਾ।
ਠੀਕ ਆ, ਨਾਮ ਤੇ ਐਡਰੈਸ ਬੋਲ ਦਿਓ ਆਪਣਾ।
ਨਾਮ ਮੇਰਾ ਸੱਤਾ ਵੀਰੇ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ, ਤਹਿਸੀਲ ਵੀ ਬਰਨਾਲਾ ਹੀ ਪੈਂਦੀ ਹੈ ਜੀ।
ਤਹਿਸੀਲ ਵੀ ਬਰਨਾਲੀ ਪੈਂਦੀ ਹੈ।
ਹਾਂਜੀ, ਨੇੜੇ ਪਿੰਡ ਆਪਾਂ ਨੂੰ ਬਈ ਤੱਲੇਵਾਲ ਦਾ ਪੁਲ ਪੈ ਜਾਂਦਾ, ਭੋਤਨਾ ਪੈ ਜਾਂਦਾ, ਪੱਖੋ ਕੈਂਚੀਆਂ ਪੈ ਜਾਂਦਾ।
ਨੇੜੇ ਪਿੰਡ ਕਿਹੜਾ ਰਹਿ ਜਾਂਦਾ ਬਾਈ? ਹੂੰ ਠੀਕ ਆ, ਮੋਬਾਈਲ ਨੰਬਰ ਬੋਲ ਦਿਓ।
ਚੁਰਾਸੀ ਦੋ ਇਕਹੱਤਰ ਸੱਠ ਜ਼ੀਰੋ ਪੈਂਹਠ।
ਠੀਕ ਆ, ਇਹ ਬਾਈ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਇੱਧਰੋਂ ਸ਼ੁਰੂ ਕਰੀਏ ਬਾਈ।
ਹਾਂ, ਇੱਧਰੋਂ ਹੀ ਕਰ ਲਓ ਜੀ।
ਜਿਹੜੀ ਆਪਾਂ ਸਾਹਮਣੇ ਵੈੜ ਦੇਖ ਰਹੇ ਹਾਂ, ਗੱਭਣ ਹੈਗੀ?
ਹਾਂ, ਗੱਭਣ ਆ ਵੀਰੇ।
ਕਿੰਨਾ ਟਾਈਮ ਲੈਂਦੀ ਆ ਬਾਈ ਸੂਣ ਦਾ?
ਬਸ ਦੋ ਚਾਰ ਦਿਨਾਂ ਚ ਹੀ ਸੂੰਦੀ ਆ ਵੀਰੇ।
ਦੋ ਚਾਰ ਦਿਨਾਂ 'ਚ ਸੂੰਦੀ ਹੈਗੀ।
ਹਾਂਜੀ, ਰਿਕਾਰਡ ਇਹ ਪਹਿਲੇ ਪਲੂਨ ਨੇ ਦਿੱਤਾ ਗਿਆ ਇਹਨੇ ਚੌਦਾਂ ਪੰਦਰਾਂ ਕਿਲੋ, ਸੋਲਾਂ ਸਤਾਰਾਂ ਕਿਲੋ ਦੁੱਧ ਪਾ ਦੂਗੀ।
ਤੇ ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ? ਐਤਕੀ ਕਿੰਨਾ ਕੁ ਦੇ ਦੂ?
ਪੰਦਰਾਂ ਮੰਨ ਲਏ ਕੋਈ, ਸਤਾਰਾਂ ਮੰਨ ਲਏ, ਦੁੱਧ ਸੇਵਾ ਨਾਲ ਕਢਾ ਲੈਣਾ।
ਠੀਕ ਆ
ਠੰਡੀ ਸੀਲ ਬਹੁਤ ਆ ਬਈ।
ਠੀਕ ਆ, ਠੰਡੀ ਸੀਲ ਬਾਈ ਚੈੱਕ ਕਰ ਲਓ, ਕਰਮ ਵਾਲੀ ਫੁੱਲ ਆ।
ਹਾਂ, ਕੁਛ ਨਹੀਂ ਕਹਿੰਦੀ ਲੈ, ਹਜੇ ਢਿੱਲਾਂ ਢੁੱਲਾਂ ਬਹੁਤ ਪਈਆਂ।
ਮੈਂ ਕਹਣਾ ਕਿਆ ਬਾਤਾਂ ਬਾਈ, ਲੇਵਾ ਹਜੇ ਕੱਚਾ ਕੱਚਾ ਪਿਆ, ਸਾਰੀਆਂ ਬਾਲਟਲਾਂ ਕੱਢ ਕੇ ਸੂਣਾ ਕਰਮ ਵਾਲੀ ਨੇ ਕਿ ਨਹੀਂ?
ਠੰਡੀ ਸੀਲ ਬਹੁਤ ਆ ਬਈ, ਜਿਵੇਂ ਮਰਜ਼ੀ ਹੱਥ ਲਾਈ ਜਾ ਕੋਈ।
ਹੂੰ ਠੰਡੀ ਸੀਲ ਬਾਈ ਫੁੱਲ ਆ। ਬਾਕੀ ਥਣ ਆਪਾਂ ਚੈੱਕ ਕਰਾਣਾ, ਮੈਂ ਕਹਣਾ ਕਿਆ ਬਾਤਾਂ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਥਣ ਲੱਗਾ, ਨਾੜਾਂ ਨੂੜਾਂ ਲੇਵੇ ਚੈੱਕ ਕਰ ਲਓ, ਬਹੁਤ ਕਮਾਲ ਦੇ।
ਪੂਰਾ ਚੰਗਾ ਬਈ,
ਖੋਲ ਦੇ ਬਾਈ, ਤੋਰ ਦੇ ਖੋਲ ਕੇ। ਬਰੀਡ ਬਾਈ ਚੰਗੀ ਆ, ਫੈਟ ਚੰਗੀ, ਉਹ ਮੱਝਾਂ ਵਰਗਾ ਦੁੱਧ ਹੀ ਪਾਊਗੀ।
ਪੂਰੀ ਜਾਨ ਵਾਲੀ ਆ, ਪਲੀ ਵੀ ਬਹਿੜਾ ਬਈ, ਛੋਟੀ ਬੱਸੀ ਨਹੀਂ ਗੀ।
ਹੂੰ ਪਲੀ ਸ਼ਮੀ ਦਾ ਬਾਈ ਫੁੱਲ ਆ ਗਈ। ਬਾਕੀ ਆਪਾਂ ਫੇਸ ਕੁਆਲਿਟੀ ਵੀ ਚੈੱਕ ਕਰਾਉਣਾ ਨੇੜੇ ਤੋਂ, ਮੈਂ ਕਹਿਣਾ ਕਿਆ ਬਾਤਾਂ ਬਾਈ, ਬਹੁਤ ਪਿਆਰੀ ਆ, ਕੋਈ ਛੋਟੀ ਨਾ ਸਮਝੋ ਬਾਈ, ਫੁੱਲ ਕੱਦ ਆ।
ਵਜਨ ਵਜਨ ਬਹੁਤ ਆ,
ਹੂੰ ਸਹੀ ਗੱਲ ਆ, ਵਜਨ ਵਜਨ ਬਹੁਤ ਆ।
ਬਾਕੀ ਠੰਡੀ ਸੀਲ ਵਾਲੀ ਆ, ਜਿਵੇਂ ਮਰਜ਼ੀ ਹੱਥ ਥਲਾਈ ਚੱਲ, ਐ ਥੋੜੀ ਵੀ ਕਹਿਣਾ।
ਹੂੰ ਬਾਕੀ ਕੋਈ ਚੱਕਰ ਹੀ ਨਹੀਂ ਬਾਈ, ਮੌਜ ਨਾਲ ਤੁਰੀ ਜਾਂਦੀ ਹੈਗੀ, ਜੋ ਮਰਜ਼ੀ ਲਈ ਫਿਰੇ ਬੰਦਾ। ਬਲ ਢਿੱਲਾਂ ਬਾਈ ਹੈ ਜ਼ਰੂਰ ਪਈਆਂ, ਕੱਚੀ ਕੱਚੀ ਪਈ ਆ, ਜਦੋਂ ਉਹਨਾਂ ਕਰਮਾਂ ਨੇ ਸੂਣਾ ਬਹੁਤ ਸੋਹਣਾ ਅਡਰ ਤਿਆਰ ਕਰਕੇ ਸੂਣਾ। ਤੇ ਸੱਤੇ ਬਾਈ ਕੀ ਮੁੱਲ ਆ ਫਿਰ ਇਹਦਾ?
ਮੁੱਲ ਇਹਦਾ ਵੀਰੇ ਆਪਾਂ ਕਰਦੇ ਹਾਂ ਬਾਹਠ ਹਜ਼ਾਰ, ਸੱਠ ਦੀ ਦੇ ਦਿਆਂਗੇ।
ਬਾਹਠ ਹਜ਼ਾਰ, ਸੱਠ ਦੀ ਦੇ ਦਿਓਗੇ?
ਹਾਂਜੀ
ਬਾਈ ਕਹਿੰਦਾ ਬਾਈ ਬਾਹਠ ਹਜ਼ਾਰ ਰੁਪਇਆ ਮੁੱਲ ਕਰਦੇ ਆ, ਸੱਠ ਹਜ਼ਾਰ ਦੀ ਆਪਾਂ ਬੈੜ ਦੇ ਦਿਆਂਗੇ।
ਹਾਂ, ਠੰਡੀ ਸੀਲ ਬਥੇਰੀ ਆ ਬਈ,
ਬਾਕੀ ਆਪਾਂ ਇੱਕ ਵਾਰੀ ਬਾਈ ਫੇਰ ਤੋਂ ਚੈੱਕ ਕਰਵਾਉਣਾ, ਮੈਂ ਕਹਿਣਾ ਕਿਆ ਬਾਤਾਂ ਬਾਈ, ਲੇਵਾ ਚੈੱਕ ਕਰ ਲਓ, ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਬਲ ਢਿੱਲਾਂ ਹਜੇ ਫੁੱਲ ਪਈਆਂ।
ਫੁੱਲ ਪਈਆਂ ਬਈ ਇਹ ਤਾਂ।
ਹੂੰ ਇਧਰੋਂ ਵੀ ਆਪਾਂ ਚੈੱਕ ਕਰਾਉਣਾ, ਨਾੜਾਂ ਨੂੜਾਂ ਨਾ ਲੇਵੇ ਤੇ ਚੈੱਕ ਕਰ ਲਓ, ਥਣ ਬਹੁਤ ਚੰਗਾ ਲੱਗਿਆ, ਮੱਝਾਂ ਵਰਗਾ ਥਣ ਆ ਬਾਈ ਹਨਾ।
ਥਣ ਥੁਣ ਲੈ ਹੁਣ ਕਰਾ ਦੇ ਇਧਰੋਂ ਲੇਵਾ। ਹਾਂ ਹਾਂ, ਹੁਣ ਦਿਖਾ ਦੇ ਲੇਵਾ ਹੁਣ।
ਹੂੰ ਸਹੀ ਗੱਲ ਆ ਬਾਈ, ਬਹੁਤ ਸੋਹਣਾ। ਅੱਗੇ ਬਾਈ ਦੋ ਨੰਬਰ ਤੇ
ਇਹ ਤੀਜੇ ਸੂਏ ਸੂਈ ਵੀ ਆ ਬਈ,
ਤੀਜਾ ਸੂਆ ਸੂਈ ਆ, ਕਦੋਂ ਸੂਈ ਆ ਬਾਈ?
ਇਹਨੂੰ ਹੋ ਗਏ ਦਸ ਬਾਰਾਂ ਦਿਨ ਸੂਈ ਨੂੰ ਬਈ।
ਦਸ ਬਾਰਾਂ ਦਿਨ ਹੋ ਗਏ। ਬੱਚਾ ਬਾਈ ਇਹਦੇ?
ਹਾਂਜੀ, ਬੱਸੀ ਆ ਵੀਰੇ, ਖੜੀ ਆ, ਦਿਖਾ ਦਿਆਂਗੇ ਨਾਲ ਹੀ।
ਠੀਕ ਆ, ਬੱਚਾ ਬਾਈ ਬੱਸੀ ਹੈਗੀ।
ਹਾਂਜੀ, ਦੁੱਧ ਹੈਗਾ ਬਾਈ ਤੇਈ ਕਿਲੋ ਕੰਡੇ ਵਾਲਾ, ਵੀਹ ਕਿਲੋ ਆਪਣੇ ਘਰੇ ਕਿੰਨੇ ਦਿਨ ਮਰਜ਼ੀ ਚੋਲੇ ਬੰਦਾ, ਤਿੰਨ ਡੰਗ ਚੋਲੇ, ਚਾਰ ਚੋਲੇ, ਹੱਥੀਂ ਚੋਲੇ, ਮਸ਼ੀਨ ਲਾ ਲੇ, ਬੇਫਿਕਰ।
ਤੇ ਕਿੰਨਾ ਕੁ ਮਤਲਬ ਦੁੱਧ ਹਾਜ਼ਰ ਕੰਡੇ ਵਾਲਾ ਬਾਈ? ਤੇ ਠੀਕ ਆ ਠੀਕ ਆ, ਬਾਈ ਕਹਿੰਦਾ ਠੀਕ ਆ।
ਹਾਂ, ਠੰਡੀ ਸੀਲ ਫੁੱਲ ਆ ਬਈ।
ਬਾਕੀ ਬਾਈ ਲੇਵਾ ਚੈੱਕ ਕਰਾਉਣਾ, ਮੈਂ ਕਹਿਣਾ ਕਿਆ ਬਾਤ ਆ ਬਾਈ, ਫੀਟਿੰਗ ਵਾਲਾ ਲੇਵਾ ਹਨਾ।
ਹਾਂ, ਸਵੇਰੇ ਹਜੇ ਤੂੰ ਦੇਖ ਲੈ ਵੀ ਸਾਢੇ ਅੱਠ ਹੋਏ ਆ, ਚੋਈ ਵੀ ਆ।
ਹੂੰ, ਖੁੱਚਾਂ ਤੋਂ ਤਾਹਾਂਗਾ ਬਾਈ, ਚੈੱਕ ਕਰ ਲਓ। ਠੀਕ ਆ, ਚਵਾਈ ਹੋਈ ਵੀ ਆ।
ਹਾਂ, ਚੋਈ ਵੀ ਆ ਬਈ।
ਠੀਕ ਆ, ਬਾਈ ਕਹਿੰਦਾ ਬਾਈ ਚਵਾਈ ਹੋਈ ਵੀ ਆ। ਬਾਕੀ ਕੱਦ ਬੈੱਡ ਚੈੱਕ ਕਰ ਲਓ, ਫੁੱਲ ਆ।
ਜਾਨੂ ਇਹਦੇ ਕੋਲੇ ਆਉਣਾ ਕਿਸੇ ਨੇ, ਉਦੋਂ ਤਾਂ ਫੁੱਲ ਹੋ ਜੂ ਬਈ।
ਹਾਂ, ਰਾਜੀ ਰੂਜੀ ਵੀ ਵਧੀਆ ਹਨਾ, ਫੁੱਲ ਆ।
ਹਾਂ, ਪੂਰੀ ਕੱਦ ਬਹੁਤ ਆ ਬਈ।
ਹੂੰ, ਬਾਕੀ ਕੱਦ ਤੇ ਬਰੀਡ ਚੈੱਕ ਕਰ ਲਓ ਬਾਈ, ਫੇਸ ਕਿਆ ਬਾਤਾਂ, ਫੇਸ ਕੁਆਲਿਟੀ। ਬਾਕੀ ਆਪਾਂ ਅਡਰ ਨੇੜੇ ਤੋਂ ਇੱਕ ਵਾਰੀ ਫੇਰ ਚੈੱਕ ਕਰਾਉਣਾ, ਨਾੜਾਂ ਨੂੜਾਂ ਚੈੱਕ ਕਰ ਲਓ, ਗੁੰਦੀ ਪਈ ਆ। ਬੱਚਾ ਬਾਈ ਕਿਹੜਾ ਗਾ?
ਆ ਬੱਸੀ ਆ ਮੂਹਰੇ ਖੜੀ ਆ ਬਈ।
ਬੱਸੀ ਦੀ ਕੁਆਲਿਟੀ ਮੈਂ ਕਹਿਣਾ ਕਿਆ ਬਾਤਾਂ, ਬਹੁਤ ਕੁਆਲਿਟੀ ਦੀ ਬੱਸੀ ਦਿੱਤੀ ਆ ਹਨਾ।
ਹਾਂ, ਪੂਰੀ ਵਧੀਆ ਬਈ। ਹਾਂਜੀ ਹਾਂਜੀ,
ਬਾਕੀ ਆਪਾਂ ਬਾਈ ਲੇਵਾ ਚੈੱਕ ਕਰਾ ਦਿੰਦੇ ਆਂਗੇ, ਕੱਲਾ ਕੱਲਾ ਥਣ ਆ ਬਾਈ, ਪੂਰੀ ਵਿੱਥੀ ਦਾ ਥਣ ਲਗਾ, ਨਾੜਾਂ ਚੈੱਕ ਕਰ ਲਓ ਲੇਵੇ ਤੇ। ਧਾਰ ਕਿਵੇਂ ਆ ਬਾਈ?
ਪੂਰੀ ਆ ਵਧੀਆ ਬਈ।
ਠੀਕ ਆ ਵੀ ਇੱਕ ਨੰਬਰ ਆ ਚ ਬਾਈ,
ਹਾਂ ਹਾਂ, ਪੂਰੀ ਠੰਡੀ ਸੀਲ ਵਾਲੀ ਆ ਬਈ।
ਨਿਬੜਦੀ ਛੇਤੀ ਹੋ ਬਾਈ ਹਨਾ।
ਹਾਂ ਹਾਂ,
ਠੀਕ ਆ, ਐ ਬਾਈ ਇਧਰੋਂ ਵੀ ਚੈੱਕ ਕਰ ਲਓ, ਕਿਆ ਬਾਤਾਂ ਹੀ ਲੇਵਾ ਦੋਵਾਂ ਪਾਸਿਆਂ ਨੂੰ ਇੱਕੋ ਜਿਹਾ ਲੇਵਾ, ਜਿੰਨਾ ਮਗਰ ਨੂੰ ਕਰਮ ਵਾਲੀ ਦਾ ਉਹਨੇ ਬੋਲ।
ਹਜੇ ਸ਼ਾਮ ਨੂੰ ਬੈਠਣੋਂ ਹਟ ਜਾਂਦੀ ਹੈ, ਇੰਨਾ ਲੇਵਾ ਕੱਢ ਲੈਂਦੀ ਹੈ ਬਈ।
ਠੀਕ ਆ, ਬਾਈ ਕਹਿੰਦਾ ਸ਼ਾਮ ਤੱਕ ਜਦੋਂ ਨੂੰ ਮਤਲਬ ਕਿ ਤਿਆਰ ਹੁੰਦਾ ਨਾ ਲੇਵਾ, ਉਦੋਂ ਨੂੰ ਬੈਠਿਆ ਵੀ ਨਹੀਂ ਜਾਂਦਾ ਕਰਮ ਵਾਲੀ ਦਾ, ਇੰਨਾ ਚੰਗਾ ਲੇਵਾ ਗਾ।
ਹੂੰ,
ਬਾਕੀ ਦੁੱਧ ਵਾਲੀ ਨਾੜ ਚੈੱਕ ਕਰ ਲਓ, ਬੜੀ ਚੰਗੀ ਨਾੜ ਲੱਗੀ ਆ, ਥਣ ਤਾਂ ਨਾ ਬਾ ਕਮਾਲ ਹੀ ਆ।
ਬੱਚਾ ਚੈੱਕ ਕਰਾ ਦੇ, ਬੱਸੀ ਮੂਹਰੇ ਖੜੀ ਹੈ।
ਹੂੰ, ਬੱਚਾ ਬਾਈ ਬਹੁਤ ਕਮਾਲ ਦਾ ਗਾ ਨਾ। ਇਹ ਮੰਨ ਲਓ ਵੀ ਇੱਕ ਮੁੱਲ ਚ ਦੋ ਮਿਲਣਗੀਆਂ ਕਿ ਨਹੀਂ ਬਾਈ? ਲੈ ਬਾਈ ਕਿਆ ਬਾਤਾਂ ਬੱਸੀ ਦੀ ਕੁਆਲਿਟੀ। ਕੀ ਮੁੱਲ ਆ ਬਾਈ ਫਿਰ ਦੇਣ ਲੈਣ ਦੇ ਦਾ?
ਬਸ ਹਾਂ ਨਾ ਪਝੱਤਰ ਹਜ਼ਾਰ ਦੀ ਦੇ ਦਿਆਂਗੇ ਬਈ।
ਪਚੱਤਰ ਹਜ਼ਾਰ ਦੀ ਤੇ ਮਾਨ ਤਾਨ ਥੋੜਾ ਘਣਾ।
ਹਾਂਜੀ, ਬਸ ਸਾਰਾ ਕੁਝ ਵਿੱਚ ਹੀ ਆ ਗਿਆ ਇਹਦੇ।
ਠੀਕ ਆ, ਬੇਨ ਗੱਲ ਬਾਈ ਬੱਚਾ ਬੱਸੀ ਆ ਹਨਾ।
ਹਾਂਜੀ, ਤੇ ਦੁੱਧ ਦੀ ਗਰੰਟੀ ਆ। ਹਾਂ, ਬੱਸੀ ਵੀ ਆ ਗਈ, ਮਾਣ ਤਾਣ ਵੀ ਆ ਗਿਆ, ਦੁੱਧ ਵੀ ਹੈਗਾ ਬਾਈ ਤੇਈ ਕਿਲੋ, ਵੀਹ ਕਿਲੋ, ਕਿੰਨੇ ਦਿਨ ਮਰਜ਼ੀ ਚੋਲੇ ਬੰਦਾ।
ਹੂੰ, ਠੀਕ ਆ, ਬਾਈ ਕਹਿੰਦਾ ਭਾਵੇਂ ਬਾਈ ਚਾਰ ਡੰਗ ਚਲੋ ਚਾਹੇ ਪੰਜ ਚਲੋ, ਵੀਹ ਲੀਟਰ ਆਪਾਂ ਚਵਾ ਕੇ ਦੇਵਾਂਗੇ ਘਰੋਂ।
ਇੱਥੋਂ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ ਕੋਈ ਵੀ ਬਾਈ, ਕੋਈ ਗੱਭਣ ਲੈਂਦਾ, ਕੋਈ ਚੋਣ ਵਾਲੀ ਲੈਂਦਾ, ਆਪਣੇ ਘਰੇ ਚਾਹੇ ਦੋ ਡੰਗ ਚੋਲੇ, ਤਿੰਨ ਚੋਲੇ, ਅਗਲੇ ਦੀ ਸਭ।
ਠੀਕ ਆ ਬਾਈ, ਠੀਕ ਆ।
ਬੱਸੀ ਚੰਗੀ ਬਹੁਤ ਆ ਵੀ, ਤੀਜਾ ਹੀ ਸੂ, ਮਗਰ ਬੱਚਾ ਵੀ ਬਹੁਤ ਚੰਗਾ।
ਹੂੰ, ਕਿਆ ਬਾਤ ਹੈ। ਹੂੰ, ਅੱਗੇ ਬਾਈ ਤਿੰਨ ਨੰਬਰ ਤੇ।
ਦੂਜਾ ਸੂਆ ਸੂੰਦੀ ਆ ਬਈ, ਹਫ਼ਤਾ ਲੈ ਜੂ ਹਜੇ, ਇੱਕ ਹਫ਼ਤੇ ਦੀ ਸੂਈ, ਦੁੱਧ ਵੀਹ ਕਿੱਲੋ ਹੀ ਪਾ ਦੂ ਬਈ ਮੌਜ ਨਾਲ।
ਠੀਕ ਆ, ਇੱਕ ਹਫ਼ਤੇ ਦੀ ਕੱਚੀ ਆ। ਕੀ ਰਿਕਾਰਡ ਆ ਬਾਈ ਪਿਛਲੇ ਸੂਏ ਦਾ? ਠੀਕ ਆ, ਪਿਛਲੇ ਸੂਏ ਕਿੰਨਾ ਕੱਢਿਆ?
ਪਿਛਲੇ ਸੂਏ ਉਹਨਾਂ ਨੇ ਬਾਈ ਜੀ ਤੋਂ ਆਪਾਂ ਲਈ ਆ, ਉਹ ਕਹਿੰਦੇ ਅਸੀਂ ਤੋਕੜ ਲਈ ਸੀ, ਤੇਰਾਂ ਚੌਦਾਂ ਕਿੱਲੋ ਦੁੱਧ ਸੀਗਾ, ਚੈੱਕ ਪਾਸ ਲਈ ਸੀ ਉਹਨਾਂ ਨੇ ਬੰਦਿਆਂ ਨੇ।
ਚੈੱਕ ਪਾਸ ਲਈ ਸੀ, ਤੇਰਾਂ ਚੌਦਾਂ ਲੀਟਰ ਸੀ।
ਹਾਂ, ਪਹਿਲੇ ਆਪਾਂ ਕਹਿੰਦੇ ਵੀ ਇੱਕ ਵੀਹ ਕਿੱਲੋ ਮੰਨ ਕੇ ਲੈ ਲੈ, ਬੱਸੀ ਚੰਗੀ ਬਹੁਤ ਆ ਬਈ, ਵਾਧੂ ਵਜਨ ਬਹੁਤ ਆ, ਕੱਦ ਬਹੁਤ ਆ ਬਈ,
ਹੂੰ, ਬਾਕੀ ਬਾਈ ਚੌੜੀ ਚੂੜੀ ਬਹੁਤ ਆ ਯਾਰ ਹਨਾ। ਬਾਈ ਪ੍ਰਿੰਟ ਚੈੱਕ ਕਰ ਲਓ, ਸਨੱਖ ਪਾਉਣਾ ਨਾ ਜੇ ਬੱਸੀ 'ਚ ਗੱਲ ਕਰੀਏ ਫੁੱਲ ਆ ਬਾਈ। ਬਾਕੀ ਲੇਵਾ ਆਪਾਂ ਚੈੱਕ ਕਰਾਉਣਾ, ਕਿਆ ਬਾਤਾਂ, ਲੇਵਾ ਬਹੁਤ ਸੋਹਣਾ ਫੀਟਿੰਗ ਵਾਲਾ ਲੇਵਾ ਰੱਖਦੀ ਹੈ ਹਨਾ।
ਪੂਰਾ ਪੂਰਾ ਬਈ।
ਹੂੰ, ਫੀਟਿੰਗ ਵਾਲਾ ਲੇਵਾ।
ਹਜੇ ਲੈ ਜੂ ਹਫਤਾ ਮੰਨ ਕੇ ਚੱਲ ਵੀ ਲੈ ਜੂਗੀ ਹਜੇ।
ਕਿੰਨੇ ਕੁ ਦਿਨ ਪਿਆ ਬਾਈ ਹਜੇ? ਇੱਕ ਹਫ਼ਤੇ ਦੀ ਕੱਚੀ ਹੈਗੀ।
ਹਾਂ,
ਬਾਕੀ ਆਪਾਂ ਇੱਧਰੋਂ ਬਾਈ ਥਣ ਚੈੱਕ ਕਰਾਉਣਾ, ਮੈਂ ਕਹਿਣਾ ਕਿਆ ਬਾਤਾਂ, ਥਣ ਬਹੁਤ ਚੰਗਾ ਲੱਗਾ, ਪੂਰੀ ਵਿੱਥੀ ਦੇ ਥਣ ਲੱਗਿਆ, ਗੁਲਾਬੀ ਗੁਲਾਬੀ ਥਣ ਆ। ਬਾਕੀ ਫੇਸ ਕੁਆਲਿਟੀ ਚੈੱਕ ਕਰ ਲਓ, ਫੁੱਲ ਬਿਊਟੀ ਆ।
ਪੂਰੀ ਪੂਰੀ ਵਧੀਆ ਬੱਸੀ ਹੈ,
ਹੂੰ, ਖੋਲ ਦੇ ਬਾਈ, ਇੱਕੋ ਜਿਹਾ ਸਰੀਰ ਆ ਬਾਈ, ਕੋਈ ਲਿੱਸੀ ਲਾਮੀ ਨਹੀਂ, ਪਲੀ ਪੁਲੀ ਬਹੁਤ ਆ ਬਾਈ ਹਨਾ।
ਕੱਦ ਬਹੁਤ ਆ, ਪਲੀ ਬਹੁਤ ਆ ਬਈ, ਕਿਹੜਾ ਛੋਟੀ ਜੀ ਆ।
ਹੂੰ, ਸਹੀ ਗੱਲ ਆ, ਕੋਈ ਛੋਟੇ ਨਹੀਂ, ਬਰੀਡ ਫੁੱਲ ਆ ਜੇ ਆਪਾਂ ਗੱਲ ਕਰੀਏ।
ਹੂੰ, ਲੈ ਕੱਦ ਦੇਖ ਲੈ ਬਈ,
ਲੈ ਬਾਈ ਕੱਦ ਚੈੱਕ ਕਰ ਲਓ, ਬਾਈ ਦੇ ਜਮਾ ਬਰੋਬਰ ਜਾਂਦੀ ਹੈਗੀ।
ਬਾਕੀ ਚੌੜੀ ਬਹੁਤ ਆ ਬਈ, ਵਜਨ ਵਾਲੀ ਬੱਸੀ ਆ, ਪਿੱਸਾ ਪੁੱਸਾ ਬਹੁਤ ਚੰਗਾ ਲੈ,
ਹੂੰ, ਚੌੜੀ ਚੂੜੀ ਬਹੁਤ ਆ। ਹੂੰ, ਕੱਦ ਬੈੱਡ ਬਹੁਤ ਆ ਹਨਾ।
ਜਾਤ ਦੀ ਆ।
ਹੂੰ, ਸਹੀ ਗੱਲ ਆ ਬਾਈ। ਬਾਕੀ ਚਮਕ ਚਮਕ ਚੈੱਕ ਕਰ ਲਓ, ਸ਼ਾਈਨਿੰਗ ਸੁਣਿੰਗ ਨਾ ਕਰਮ ਵਾਲੀ ਤੇ ਫੁੱਲ ਆ ਬਾਈ।
ਤੇ ਕੀ ਮੁੱਲ ਆ ਬਾਈ ਸੱਤੇ ਕੱਚੀਆਂ ਵਾਲਾ?
ਬਸ ਬਹੱਤਰ ਦੀ ਦੇ ਦੇਂਗੇ ਬਈ।
ਬਹੱਤਰ ਦੀ।
ਹਾਂਜੀ, ਕੱਦ ਦਿਖਾ ਦੇ, ਬੇਲ ਦਿਖਾ ਦੇ, ਬੱਸੀ ਵੱਡੀ ਵੱਡੀ ਬਹੁਤ ਆ ਬਈ, ਠੰਡੀ ਸੀਲ ਬਹੁਤ ਆ ਬਈ, ਜਿੱਥੇ ਮਰਜ਼ੀ ਖੜਾ ਲਾ, ਠੰਡੀ ਸੀਲ ਆ ਜੇ।
ਮੈਂ ਕਹਿਣਾ ਕਿਆ ਬਾਤਾਂ ਬਾਈ, ਵੱਡੀ ਵੱਡੀ ਫੁੱਲ ਆ, ਖੜਨੀ ਖੁੜਨੀ ਚੈੱਕ ਕਰ ਲਓ, ਘੋੜੀਆਂ ਕੋ ਖੜੀ ਆ ਕਿ ਨਹੀਂ? ਹੂੰ, ਸਹੀ ਗੱਲ ਆ ਬਾਈ।
ਢਿੱਲਾਂ ਢੁੱਲਾਂ ਦਿਖਾ ਦਿੰਦੇ ਆ, ਚੌੜੀ ਬਹੁਤ ਆ ਬਈ ਉੱਤੋਂ,
ਹੂੰ, ਸਹੀ ਗੱਲ ਆ ਬਾਈ, ਚੌੜੀ ਚੂੜੀ ਤਾਂ ਫੁੱਲ ਆ। ਬਾਕੀ ਲੇਵਾ ਦੋਨਾਂ ਪਾਸਿਆਂ ਨੂੰ ਕੱਢੂ ਹਨਾ ਪੂਰਾ।
ਦੋਨੇ ਪਾਸੇ ਨੂੰ, ਅੱਗੇ ਨੂੰ ਵੀ ਪਿੱਛੇ ਨੂੰ ਵੀ।
ਹੂੰ, ਫੀਟਿੰਗਾਂ ਲੇਵਾ ਬਾਈ, ਕੋਈ ਟੁੱਟ ਮੇਲੇ ਵਾਲੀ ਨਹੀਂ। ਬਾਕੀ ਠੰਡੀ ਸੀਲ ਬਾਈ ਕਹਿੰਦਾ ਫੁੱਲ ਵਾਲਾ, ਚੈੱਕ ਕਰ ਲਓ। ਬਲ ਢਿੱਲਾਂ ਨਾ ਫੁੱਲ ਪਈਆਂ ਜੇ, ਕੱਚੀ ਕੱਚੀ ਪਈ ਆ। ਬਾਕੀ ਥੋੜਾ ਘਣਾ ਮਾਨਤਾਨ ਹੋ ਜੂ ਬਾਈ।
ਤੋਰ ਦਿੰਦਾ ਹੋਰ ਮੈਂ ਲੰਮੀ ਨੇ ਬੱਸੀ ਕੋ ਵਧੀਆ ਬਣ ਕੇ ਸੂ ਆਏ ਨਹੀਂ ਗਾ ਵੀ।
ਹੂੰ, ਕਿਆ ਬਾਤਾਂ ਬਾਈ, ਸਹੀ ਗੱਲ ਆ। ਸਾਈਨਿੰਗ ਸੂਨਿੰਗ ਨਾ ਫੁੱਲ ਆ। ਬਾਕੀ ਆਪਾਂ ਥਣ ਚੈੱਕ ਕਰਾ ਨਾ, ਬਹੁਤ ਸੋਹਣਾ ਥਣ ਲੱਗਾ ਵਾ। ਆਏ ਗਏ ਦਾ ਥੋੜਾ ਘਣਾ ਮਾਨਤਾਨ ਹੋ ਜੂ।
ਹਾਂ, ਕਰ ਦਿਆਂਗੇ ਮਾੜਾ ਮੋਟਾ ਬਈ, ਛੋਟ ਦੱਪਾ ਹੀ ਹੋਊਗਾ।
ਠੀਕ ਠੀਕ ਆ, ਸੋੜ ਸੱਪਾ ਬਾਈ ਕਹਿੰਦਾ ਮਾੜਾ ਮੋਟਾ ਕਰ ਦਾਂਗੇ। ਬਾਕੀ ਬਾਈ ਫੀਟਿੰਗ ਲੇਵੇ ਦੀ ਨਾ ਜਿਹੜੀ ਬਾ ਕਮਾਲ ਬੰਦੇ ਬਾਈ, ਕੋਈ ਗੱਲ ਨਹੀਂ। ਅਜੇ ਕੱਚੀ ਆ ਬਾਈ, ਜਦੋਂ ਨਾ ਕਰਮਾਂ ਨੇ ਸੋਹਣਾ ਬਾਲ ਢਿੱਲਾਂ ਹਜੇ ਫੁੱਲ ਦਿਖਾਉਂਦੀ ਆ, ਜਦੋਂ ਸੋਹਣਾ ਫੁੱਲ ਸੋਹਣਾ ਲੇਵਾ ਤਿਆਰ ਕਰਕੇ ਸੋਹਣਾਗਾ।
ਕੱਦ ਬੈੱਡ ਬਹੁਤ ਆ ਵੀਰੇ, ਚੌੜੀ ਵਾਲੀ ਆ ਬਈ।
ਹੂੰ, ਨਰੋਈ ਆ ਬਾਈ, ਲੰਮੀ ਲੰਮੀ ਫੁੱਲ ਆ ਬਾਈ।
ਆਪਾਂ ਵੀਹ ਕਿਲੋ ਕਹਿੰਦੇ, ਅਗਲਾ ਇਹ ਤੋਂ ਚੌਵੀ ਪੱਚੀ ਵੀ ਚੋ ਸਕਦਾ ਆਪਦੀ ਸੇਵਾ ਨਾ।
ਠੀਕ ਆ ਬਾਈ,
ਫਿਰ ਥੱਲੇ ਥੱਲੇ ਪੂਰੀ ਇੱਕ ਨੰਬਰ।
ਠੀਕ ਆ। ਅੱਗੇ ਬਾਈ ਲਾਸਟ ਇਹਦੀ ਕੀ ਡਿਟੇਲ ਆ?
ਤੇ ਦੂਜੇ ਸੂਏ ਸੂਈ ਵੀ ਆ ਬਈ, ਇਹਨੂੰ ਹੋ ਗਏ ਤਿੰਨ ਮਹੀਨੇ ਸੂਈ ਨੂੰ, ਮਗਰ ਬੱਚਾ ਇਹਦੇ।
ਅੱਛਾ, ਤਿੰਨ ਮਹੀਨੇ ਹੋ ਗਏ ਸੂਈ। ਠੀਕ ਆ।
ਹਾਂ, ਟੀਕਾ ਧਰਾਇਆ ਵਾ, ਰਹਿਣਾ ਨਾ ਰਹਿਣਾ ਅਗਲੇ ਦੀ ਜ਼ਿੰਮੇਵਾਰੀ ਆ।
ਹੂੰ,
ਇੱਕ ਮਾੜੀ ਜਿਹੀ ਇਹਦੀ ਛਾਂ ਪੁੱਤਰੀ ਵੀ ਆ ਇੱਕ ਪਾਸਿਓਂ।
ਠੀਕ ਆ।
ਹੂੰ
ਇੱਕ ਪਾਸੇ ਬਾਈ ਕਹਿੰਦਾ ਸਾਂਪ ਉਤਰੀ ਵੀ ਆ ਬਾਈ। ਤੇ ਕਿੰਨਾ ਦੁੱਧ ਆ ਬਾਈ?
ਉਹ ਜੱਜਮੈਂਟ ਹੁੰਦੀ ਨਹੀਂ, ਦੱਸਣਾ ਜ਼ਰੂਰੀ ਆ ਬੰਦੇ ਨੂੰ।
ਹੂੰ, ਕਿੰਨਾ ਦੁੱਧ ਆ ਬਾਈ?
ਪਰ ਦੁੱਧ ਦੇ ਥੱਲੇ ਦਸ ਕਿਲੋ ਆ, ਨੌ ਕਿਲੋ ਚੋਈ ਜਾਵੇ ਬੰਦਾ, ਆਪਣੇ ਘਰੇ ਕਿਨੂੰ ਮਰਜ਼ੀ ਚੋ ਕੇ ਦੇਖ ਲਈ।
ਠੀਕ ਆ, ਭਾਵੇਂ ਆਪਦੀ ਦੋ ਟਾਈਮ ਤਸੱਲੀ ਕਰ ਲੈ।
ਹਾਂਜੀ, ਠੰਡੀ ਸੀਲ ਫੁੱਲ ਆ ਬਈ। ਹਾਂ, ਬਸ ਪੂਰੀ ਪਲੀ ਵੀ ਆ ਬਾਈ, ਗੋਲ ਮਟੋਲ ਪਾ।
ਠੀਕ ਆ। ਬਾਕੀ ਪਲੀ ਵੀ ਬਹੁਤ ਆ ਬਾਈ ਹਨਾ। ਹੂੰ, ਗੋਲ ਮਟੋਲ ਪਈ ਆ ਬਾਈ, ਲੱਸੀ ਲਾਵੀਂ ਨਹੀਂ ਕਿਸੇ ਵਕਤ। ਬਾਕੀ ਥਣ ਬਹੁਤ ਸੋਹਣਾ ਲੱਗਾ ਵਾ, ਕਿਆ ਬਾਤਾਂ ਹੀ ਆ ਬਾਈ, ਥਣ ਬਹੁਤ ਚੰਗਾ ਲੱਗ।
ਥਣ ਥੁਣ ਦਿਖਾ ਦੇ ਬਾਈ। ਚੋਣ ਨੂੰ ਬਾਹਲੀ ਠੰਡੀ ਸੀਲ।
ਹੂੰ, ਬਾਕੀ ਬਰੀਡ ਬਹੁਤ ਚੰਗੀ ਆ। ਫੇਸ ਚੈੱਕ ਕਰ ਲਓ, ਬਹੁਤ ਚੌੜਾ ਫੇਸ ਆ ਨਾ,
ਹਾਂ ਹਾਂ,
ਤੁਸੀਂ ਚੈੱਕ ਕਰ ਲਓ ਬਾਈ, ਗੋਲ ਮਟੋਲ ਪਈ ਆ ਕਰਮ ਵਾਲੀ। ਬਾਕੀ ਸਾਈਨਿੰਗ ਦੀ ਗੱਲ ਕਰੀਏ ਨਾ, ਸਾਈਨਿੰਗ ਦੇ ਚਮਕ ਤਾਂ ਨਾ ਫੁੱਲ ਆ ਬਾਈ। ਤੋਰਾ ਚੈੱਕ ਕਰ ਲਓ, ਇੱਕ ਨੰਬਰ ਆ ਗਿਆ। ਬੱਚਾ ਬਾਈ ਇਹਦਾ ਵਸਾ।
ਪੂਰਾ ਵਧੀਆ ਤੁਰਦੀ ਆ, ਜਿਵੇਂ ਮਾੜੀ ਸਾਂਪ ਲਹੀ ਐ ਥੋੜੀ ਆ, ਛੋਟੀ ਹੁੰਦੀ ਦੀ ਲਹੀ ਵੀ ਆ ਬਾਈ।
ਠੀਕ ਆ, ਵੀ ਹੁਣ ਨਹੀਂ ਲਹੀ, ਪਹਿਲੇ ਲਹੀ ਵੀ ਆ।
ਨਾ ਨਾ, ਪਹਿਲਾਂ ਦੀ ਛੋਟੀ ਹੁੰਦੀ ਦੀ ਲਹੀ ਵੀ ਆ।
ਠੀਕ ਆ ਬਾਈ ਕਹਿੰਦਾ ਸੂਟ ਥਣ ਬਾਈ, ਮੈਂ ਕਹਿਣਾ ਕਿਆ ਬਾਤ ਆ, ਮੱਝਾਂ ਵਰਗਾ ਥਣ ਲੱਗਾ ਵਾ ਹਨਾ।
ਥਣ ਥੁਣ ਦਿਖਾ ਦੇ, ਠੰਡੀ ਸੀਲ ਬਥੇਰੀ। ਹਾਂ ਹਾਂ,
ਹੂੰ, ਸਹੀ ਗੱਲ ਆ ਬਾਈ, ਬਹੁਤ ਕਮਾਲ ਦਾ ਥਣ ਵਾ।
ਉਹ ਬੱਸਾ ਇਹਦਾ ਅੰਦਰ ਮੂਹਰੇ ਬੈਠਾ ਬਾਈ, ਉਹ ਵੀ ਦਿਖਾ ਦੇ।
ਬਾਕੀ ਧਾਰ ਕਿਵੇਂ ਆ ਬਾਈ?
ਧਾਰ ਧੂਰ ਇੱਕ ਨੰਬਰ ਪੋਲੀ ਬਾਈ।
ਠੀਕ ਆ, ਲੈ ਬਾਈ ਲੇਵਾ ਚੈੱਕ ਕਰ ਲਓ, ਮੈਂ ਕਹਿਣਾ ਕਿਆ ਬਾਤ ਆ, ਥੋੜਾ ਡਰਦੀ ਜ਼ਰੂਰ ਆ।
ਸਭ ਬਾਈ ਇਹਦੇ ਮੂਹਰੇ ਬੈਠਾ।
ਬੱਚਾ ਇਹਦਾ ਬਾਈ ਬੱਸਾ ਹੈਗਾ, ਨੌ ਲੀਟਰ ਬਾਈ ਕਹਿੰਦਾ ਬਾਈ ਕੰਡੇ ਵਾਲਾ, ਆਪਦੀ ਤਸੱਲੀ ਕਰ ਲਿਓ।
ਦੁੱਧ ਦਸ ਕਿਲੋ ਹੀ ਆ, ਆਪਾਂ ਉਹ ਕਹਿੰਦੇ ਵੀ ਨੌ ਕਿਲੋ ਹੈਗਾ।
ਠੀਕ ਆ। ਤੇ ਕੀ ਮੁੱਲ ਆ ਬਾਈ ਫਿਰ ਦੇਣ ਲੈਣ ਦਾ?
ਪੈਂਤੀ ਦੀ ਦੇ ਦੇਂਗੇ ਬਈ, ਪੈਂਤੀ ਦੀ ਦੇ ਦੇਂਗੇ
ਪੈਂਤੀ ਦੀ। ਠੀਕ ਆ, ਬਾਈ ਕਹਿੰਦਾ ਪੈਂਤੀ ਹਜ਼ਾਰ ਦੀ ਬਾਈ ਆਪਾਂ ਬੈੜ ਦੇ ਦਿਆਂਗੇ।
ਦੇ ਦੇਂਗੇ।
ਤੇ ਨਗ ਸੀਗੇ ਬਾਈ ਭਰਾ ਕੋਲੇ ਚਾਰ, ਆਪਾਂ ਚਾਰ ਹੀ ਦਿਖਾਤੇ। ਜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦਾ ਤਾਂ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ।